ਹੈਲੋ ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ਸੋ ਇਹ ਵੀਡੀਓ ਖਾਸ E T T ਤੇਈ ਸੌ ਚੌਂਹਠ ਕੈਂਡੀਡੇਟ ਲਈ ਰਹਿਣ ਵਾਲੀ ਹੈ। ਸੋ ਜਿੰਨੇ ਵੀ ਤੁਹਾਡੇ ਡਾਊਟ ਨੇ E T T ਤੇਈ ਸੌ ਚੌਂਹਠ ਵਾਲਿਆਂ ਦੇ ਕਿ ਕਿੰਨੇ ਨੰਬਰ ਵਾਲਾ ਖੁਦ ਨੂੰ Safe ਸਮਝੇ, ਹੋਰ ਲਿਸਟਾਂ ਕਦੋਂ ਆਉਣਗੀਆਂ, ਕੱਟ ਆਫ ਕਿੰਨੀ ਡਾਊਨ ਜਾਏਗੀ, ਸੋ ਜਿੰਨੇ ਵੀ ਤੇਈ ਸੌ ਚੌਂਹਠ ਵਾਲੇ ਸਾਥੀ ਨੇ, ਉਹ ਵੀਡੀਓ ਨੂੰ ਜ਼ਰੂਰ ਧਿਆਨ ਨਾਲ ਸੁਣਿਓ। ਇੱਕ ਰਿਕੁਐਸਟ ਹੈ ਬਸ ਤੁਹਾਡੇ ਅੱਗੇ ਕਿ ਵੀਡੀਓ ਨੂੰ ਐਂਡ ਤੱਕ ਪਹਿਲਾਂ ਜ਼ਰੂਰ ਦੇਖ ਲਿਓ। ਵੀਡੀਓ ਨੂੰ ਹਜੇ ਓਪਨ ਹੀ ਕਰਦੇ ਹੋ, ਤੁਸੀਂ ਕਮੈਂਟ ਕਰਨੇ ਸ਼ੁਰੂ ਕਰ ਦਿੰਦੇ ਹੋ ਕਿ ਸਰ ਇਹ ਡਾਊਟ ਹੈ, ਇਹ ਡਾਊਟ ਹੈ। ਜੋ ਤੁਹਾਡੇ ਡਾਊਟ ਹੋਣਗੇ, ਉਹ ਵੀਡੀਓ ਦੇ ਐਂਡ ਤੱਕ ਸਾਰੇ ਹੀ ਕਲੀਅਰ ਹੋ ਜਾਣਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਨਾ। ਉਸ ਤੋਂ ਬਾਅਦ ਜੇਕਰ ਕੋਈ ਤੁਹਾਡਾ ਡਾਊਟ ਬਚਦਾ ਹੈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਿਓ, ਪਹਿਲੀ ਰਿਕੁਐਸਟ ਹੈ ਤੁਹਾਡੇ ਅੱਗੇ। ਦੂਸਰੀ ਇਹ ਹੈ ਕਿ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਔਰ ਨਾਲ ਦੇ ਉੱਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ, ਤਾਂ ਕਿ ਜਦੋਂ ਵੀ ਕੋਈ ਵੀਡੀਓ ਅਪਲੋਡ ਹੋਏ ਜਾਂ E T T ਤੇਈ ਸੌ ਚੌਂਹਠ ਰਿਗਾਰਡਿੰਗ ਕੋਈ ਅਪਡੇਟ ਆਏ ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਸੋ ਹੁਣ ਆਪਾਂ ਗੱਲ ਕਰਦੇ ਹਾਂ ਵਨ ਬਾਈ ਵਨ, ਜੋ ਤੁਹਾਡੇ ਡਾਊਟ ਨੇ ਉਹ ਮੈਂ ਕਲੀਅਰ ਕਰਨ ਦੀ ਕੋਸ਼ਿਸ਼ ਕਰਦਾ। ਸਭ ਤੋਂ ਪਹਿਲਾ ਡਾਊਟ ਹੈ ਜੋ ਤੁਹਾਡਾ ਕਿ ਜੋ E T T ਤੇਈ ਸੌ ਚੌਂਹਠ ਭਰਤੀ ਹੈ, ਇਸ ਦੀ ਮੈਰਿਟ ਜਾਂ ਆਪਾਂ ਕਹਿ ਲਈਏ ਕਿ ਕੱਟ ਆਫ ਉਹ ਡਾਊਨ ਜਾਏਗੀ ਜਾਂ ਨਹੀਂ ਜਾਏਗੀ। ਸੋ ਸਭ ਤੋਂ ਪਹਿਲਾਂ ਇਸ ਦੇ ਰੀਜ਼ਨ ਦੱਸਦਾ ਕਿ ਮੈਰਿਟ ਜੋ ਡਾਊਨ ਜਾਏਗੀ ਤਾਂ ਇਸ ਦਾ ਆਨਸਰ ਹੈ ਯੈਸ। ਠੀਕ ਹੈ, ਇਸ ਦਾ ਨੱਬੇ ਪਰਸੈਂਟ ਆਨਸਰ ਹੈ ਉਹ ਹੈ ਯੈਸ ਔਰ ਨੋ ਜੋ ਹੈ ਉਹ ਹੈ ਦਸ ਪਰਸੈਂਟ। ਇਹ ਦਸ ਪਰਸੈਂਟ ਦਾ ਮੈਂ ਰੀਜ਼ਨ ਦੱਸਾਂਗਾ ਕਿਉਂ ਕਹਿ ਰਿਹਾ। ਸਭ ਤੋਂ ਪਹਿਲਾਂ ਮੈਂ ਯੈਸ ਵਾਲੇ ਰੀਜ਼ਨ ਦੱਸ ਦਿੰਦਾ ਤੁਹਾਨੂੰ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਬੀਐਡ ਦੀ ਸਕਰੂਟਨੀ ਜੋ ਹੈ ਉਹ ਨਹੀਂ ਹੋ ਰਹੀ। ਇਸ ਤੋਂ ਇਲਾਵਾ ਐਨ ਆਈ ਓ ਐਸ ਵਾਲਿਆਂ ਦੀ ਡੀਵੀ ਜੋ ਹੈ ਉਹ ਨਹੀਂ ਹੋ ਰਹੀ। ਇਸ ਦਾ ਪਿੱਛੇ ਕਾਰਨ ਹੈ ਸਪੀਕਿੰਗ ਆਰਡਰ ਜੋ ਡਿਪਾਰਟਮੈਂਟ ਦੇ ਵੱਲੋਂ ਜਾਰੀ ਕੀਤਾ ਗਿਆ। ਠੀਕ ਹੈ, ਉਸ ਤੋਂ ਇਲਾਵਾ ਜਿਨ੍ਹਾਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਹੋ ਰਹੀ ਹੈ, ਜਿਨ੍ਹਾਂ ਦੀ ਸਕਰੂਟਨੀ ਹੋ ਰਹੀ ਹੈ, ਹੋ ਸਕਦਾ ਹੈ ਕਿ ਉਹਨਾਂ ਕੋਲ ਪੀ ਐਸ ਟੈਟ ਨਾ ਹੋਏ। ਠੀਕ ਹੈ, ਹੋ ਸਕਦਾ ਹੈ ਉਹਨਾਂ ਕੋਲ ਈ ਟੀ ਟੀ ਨਾ ਹੋਏ। ਠੀਕ ਹੈ, ਇਸ ਤੋਂ ਇਲਾਵਾ ਹੋ ਸਕਦਾ ਹੈ ਕਿ ਉਹਨਾਂ ਦਾ ਕੋਈ ਹੋਰ ਡਾਕੂਮੈਂਟ ਜੋ ਹੈ ਉਹ ਇਨਕੰਪਲੀਟ ਹੋਏ। ਓਕੇ, ਸੋ ਇਸ ਤੋਂ ਇਲਾਵਾ ਜੋ ਕੱਟ ਆਫ ਦੇ ਵਿੱਚ ਨਾਮ ਆ ਰਹੇ ਆ, ਜੋ ਕੱਟ ਆਫ ਲਿਸਟਾਂ ਲੱਗ ਰਹੀਆਂ ਨੇ, ਉਹਨਾਂ ਦੇ ਵਿੱਚੋਂ ਘੱਟੋ ਘੱਟ ਸੱਠ ਪਰਸੈਂਟ ਤੋਂ ਉੱਪਰ ਅਬਵ ਜੋ ਹੈ ਉਹ ਛਿਆਹਠ ਪੈਂਤੀ ਦੇ ਵਿੱਚ ਜੁਆਇਨ ਕਰ ਚੁੱਕੇ ਆ। ਠੀਕ ਹੈ, ਇਸ ਤੋਂ ਇਲਾਵਾ ਦਸ ਪਰਸੈਂਟ ਦੇ ਆਸ-ਪਾਸ ਇੱਦਾਂ ਦੇ ਕੈਂਡੀਡੇਟ ਆ ਜੋ ਪੰਜਾਬ ਦੇ ਵਿੱਚ ਜਾਂ ਸੈਂਟਰ ਦੇ ਵਿੱਚ ਜਿੰਨੀਆਂ ਵੈਕੈਂਸੀਜ਼ ਆਈਆਂ ਨੇ, ਉਹਨਾਂ ਦੇ ਵਿੱਚ ਉਹਨਾਂ ਦੀ ਜੁਆਇਨਿੰਗ ਹੋ ਚੁੱਕੀ ਹੈ। ਠੀਕ ਹੈ, ਇਸ ਤੋਂ ਇਲਾਵਾ ਕਲੈਰੀਕਲ ਦੇ ਵਿੱਚ ਆਈਆਂ ਕਾਫੀ ਸਾਰੀਆਂ ਪੋਸਟਾਂ, ਪੰਜਾਬ ਪੁਲਿਸ ਦੇ ਵਿੱਚ ਆਈਆਂ ਪੋਸਟਾਂ, ਉੱਧਰੋਂ ਜੁਆਇਨ ਕਰ ਚੁੱਕੇ ਆ।
ਸੋ ਇਹ ਰੀਜ਼ਨ ਆ ਕਿ ਜੋ ਕੱਟ ਆਫ ਹੈ ਉਹ ਹੋਰ ਡਾਊਨ ਜਾਏਗੀ, ਠੀਕ ਹੈ। ਆਥੈਂਟਿਕ ਰੀਜ਼ਨ ਮੈਂ ਦੱਸ ਰਿਹਾ, ਔਰ ਜੋ ਦਸ ਪਰਸੈਂਟ ਮੈਂ ਦੱਸਿਆ ਹੈ ਕਿ ਕੱਟ ਆਫ ਡਾਊਨ ਨਹੀਂ ਜਾਏਗੀ, ਉਸ ਦਾ ਮੇਨ ਵੱਡਾ ਕਾਰਨ ਹੈ ਬੀਐਡ ਵੱਲੋਂ ਲੱਗਿਆ ਕੇਸ, ਠੀਕ ਹੈ। ਇਸ ਕੇਸ ਦੇ ਉੱਪਰ ਕੀ ਫੈਸਲਾ ਆਉਂਦਾ ਹੈ? ਜੇਕਰ ਇਹ ਕੇਸ ਦਾ ਫੈਸਲਾ ਬੀਐਡ ਦੇ ਵੱਲ ਗਿਆ ਤਾਂ ਇਹ ਕੱਟ ਆਫ ਜੋ ਹੈ ਉਹ ਉੱਪਰ ਨੂੰ ਜਾਏਗੀ, ਠੀਕ ਹੈ। ਜੇ ਕੇਸ ਦਾ ਫੈਸਲਾ ਬੀਐਡ ਦੇ ਪੱਖ ਵਿੱਚ ਨਹੀਂ ਗਿਆ ਤਾਂ ਕੱਟ ਆਫ ਡਾਊਨ ਫਿਰ ਹੋ ਜਾਏਗੀ ਸੌ ਪਰਸੈਂਟ, ਠੀਕ ਹੈ। ਫਿਰ ਇਹ ਦਸ ਪਰਸੈਂਟ ਵੀ ਨਹੀਂ ਰਹੇਗੀ, ਠੀਕ ਹੈ। ਇਹ ਕੇਸ ਦੀ ਹੀਅਰਿੰਗ ਜੋ ਹੈ, ਤੁਹਾਨੂੰ ਸਭ ਨੂੰ ਪਤਾ ਹੈ ਕਿ ਦੋ ਕੇਸ ਲੱਗੇ ਆ E T T ਤੇਈ ਸੌ ਚੌਂਹਠ ਭਰਤੀ ਤੇ। ਪਹਿਲੇ ਦੀ ਅਠਾਰਾਂ ਹੈ ਤਰੀਕ ਔਰ ਦੂਸਰੇ ਦੀ ਉੱਨੀ ਹੈ। ਇਹਨਾਂ ਰਿਗਾਰਡਿੰਗ ਜਦੋਂ ਵੀ ਅਪਡੇਟ ਆਏਗੀ, ਤੁਹਾਡੇ ਨਾਲ ਇਸੇ ਚੈਨਲ ਤੇ ਸਾਂਝੀ ਕੀਤੀ ਜਾਏਗੀ। ਇਸ ਲਈ ਮੈਂ ਕਹਿ ਰਿਹਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਹੋਏ ਬੈਲ ਆਈਕਨ ਦਾ ਬਟਨ ਨੂੰ ਜ਼ਰੂਰ ਦਬਾ ਲਓ। ਉਸ ਤੋਂ ਇਲਾਵਾ ਕਿਹੜੇ ਕਿਹੜੇ ਕੈਂਡੀਡੇਟ ਜੋ ਹੈ ਉਹ ਖੁਦ ਨੂੰ Safe ਸਮਝਣ? ਕਿਹੜੇ ਕਿਹੜੇ ਕੈਂਡੀਡੇਟ ਖੁਦ ਨੂੰ Safe ਸਮਝਣ? ਜਿੰਨੇ ਵੀ ਸਪੋਰਟਸ ਵਾਲੇ ਕੈਂਡੀਡੇਟ ਆ, ਇਹ ਆਲ ਕੈਂਡੀਡੇਟ ਸਿਲੈਕਟ ਹੋਣਗੇ, ਠੀਕ ਹੈ। ਜਿੰਨੇ ਵੀ ਐਕਸ ਸਰਵਿਸਮੈਨ ਨੇ, ਚਾਹੇ ਉਹ ਜਨਰਲ ਕੈਟਾਗਰੀ ਵਿੱਚ ਹੋਣ, ਚਾਹੇ ਉਹ ਬੀ ਸੀ ਕੈਟਾਗਰੀ ਵਿੱਚ ਹੋਣ, ਚਾਹੇ ਉਹ S C R and O ਵਿੱਚ ਹੋਣ, ਇਹ ਸਾਰੇ ਹੀ ਸਿਲੈਕਟ ਹੋਣਗੇ। ਇਹ ਖੁਦ ਨੂੰ Safe ਸਮਝਣ, ਅਗਰ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋ ਚੁੱਕੀ ਹੈ ਤਾਂ, ਠੀਕ ਹੈ। ਇਸ ਤੋਂ ਇਲਾਵਾ ਅਗਲਾ ਤੁਹਾਡਾ ਜੋ ਡਾਊਟ ਹੈ ਉਹ ਹੈ ਓਵਰ ਵੇ ਓਵਰ ਏਜ ਵਾਲਿਆਂ ਦਾ। ਓਵਰ ਏਜ ਵਾਲਿਆਂ ਦਾ ਡਾਊਟ ਇਹ ਹੈ, ਉਹਨਾਂ ਦਾ ਕੁਐਸਚਨ ਇਹ ਹੈ ਕਿ ਸਰ, ਅਸੀਂ ਜੋ ਹੈ ਹੁਣ ਓਵਰੇਜ ਹੋ ਚੁੱਕੇ ਹਾਂ, ਕੀ ਸਾਨੂੰ ਡਾਕੂਮੈਂਟ ਵੈਰੀਫਿਕੇਸ਼ਨ ਲਈ ਜਾਣਾ ਚਾਹੀਦਾ? ਤਾਂ ਇਸ ਦਾ ਆਨਸਰ ਹੈ ਯੈਸ। ਜਦੋਂ ਤੁਸੀਂ ਫੋਰਮ ਫਿਲ ਕੀਤਾ ਸੀ E T T ਤੇਈ ਸੌ ਚੌਂਹਠ ਵਾਲਾ, ਉਦੋਂ ਜੋ ਤੁਹਾਡੀ ਏਜ ਹੈ ਉਹੀ ਕਾਊਂਟ ਹੋ ਰਹੀ ਹੈ, ਠੀਕ ਹੈ। ਜੋ ਪੜਤਾਲ ਫਾਰਮ ਹੈ, ਦੇਖਿਆ ਹੋਏਗਾ ਤੁਸੀਂ, ਉੱਥੇ ਜੋ ਤੁਸੀਂ ਆਪਣੀ ਉਮਰ ਦੱਸਣੀ ਹੈ, ਉੱਥੇ ਉਹ ਉਮਰ ਇੱਕ ਇੱਕ ਦੋ ਹਜ਼ਾਰ ਵੀਹ ਦੇ ਅਕੋਰਡਿੰਗ ਦੱਸਣੀ ਹੈ, ਠੀਕ ਹੈ। ਸ਼ਾਇਦ ਇਹੀ ਲਿਖਿਆ ਹੋਇਆ ਇੱਕ ਇੱਕ ਦੋ ਹਜ਼ਾਰ ਵੀਹ, ਬਾਕੀ ਤੁਸੀਂ ਪੜਤਾਲ ਫਾਰਮ ਤੇ ਦੇਖ ਲਿਓ, ਓਕੇ। ਸੋ ਇਸ ਲਈ ਜੋ ਤੁਹਾਡੀ ਏਜ ਇਸ ਫਾਰਮ ਨੂੰ ਫਿਲ ਕਰਨ ਟਾਈਮ ਸੀ E T T ਤੇਈ ਸੌ ਚੌਂਹਠ ਵਾਲੇ, ਉਹੀ ਏਜ ਅਕੋਰਡਿੰਗ ਤੁਸੀਂ ਆਪਣੀ ਡਾਕੂਮੈਂਟ ਵੈਰੀਫਿਕੇਸ਼ਨ ਕਰਵਾ ਚੁੱਕ ਸਕਦੇ ਹੋ, ਠੀਕ ਹੈ। ਲੇਕਿਨ ਤੁਹਾਡੇ ਕੋਲ ਡਾਕੂਮੈਂਟ ਪੂਰੇ ਹੋਣੇ ਚਾਹੀਦੇ ਆ, E T T ਹੋਣੀ ਚਾਹੀਦੀ ਹੈ, ਬਾਕੀ ਜੋ ਡਿਪਾਰਟਮੈਂਟ ਦੇ ਵੱਲੋਂ ਡਾਕੂਮੈਂਟ ਮੰਗੇ ਗਏ ਆ ਉਹ ਹੋਣੇ ਚਾਹੀਦੇ ਆ। ਫਿਰ ਇਸ ਤੋਂ ਅਗਲਾ ਕੁਐਸਚਨ ਹੈ ਕਿ ਹੋਰ ਲਿਸਟਾਂ ਆਉਣਗੀਆਂ ਜਾਂ ਨਹੀਂ? ਤਾਂ ਇਸ ਦਾ ਆਨਸਰ ਸਭ ਤੋਂ ਪਹਿਲਾਂ ਇਹ ਹੈ ਕਿ ਸਭ ਤੋਂ ਪਹਿਲਾਂ ਐਬਸੈਂਟ ਕੈਂਡੀਡੇਟ ਜੋ ਨੇ, ਉਹਨਾਂ ਨੂੰ ਮੌਕਾ ਦੇਗਾ ਡਿਪਾਰਟਮੈਂਟ। ਉਹਨਾਂ ਲਈ ਇੱਕ ਲੈਟਰ ਜਾਰੀ ਕਰੇਗਾ ਡਿਪਾਰਟਮੈਂਟ ਕਿ ਜੋ ਵੀ ਐਬਸੈਂਟ ਕੈਂਡੀਡੇਟ ਨੇ, ਉਹਨਾਂ ਨੂੰ ਇਹ ਮੌਕਾ ਦਿੱਤਾ ਜਾਂਦਾ ਹੈ ਕਿ ਉਹ ਆਪਣੀ ਡੀਵੀ ਕਰਵਾ ਲੈਣ। ਉਸ ਤੋਂ ਬਾਅਦ ਜੇਕਰ ਨਹੀਂ ਪਹੁੰਚਦੇ ਤਾਂ ਫਿਰ ਡਿਪਾਰਟਮੈਂਟ ਦੇ ਵੱਲੋਂ ਅੱਗੇ ਦਾ ਪ੍ਰੋਸੈਸ ਜੋ ਹੈ ਉਹ ਸ਼ੁਰੂ ਹੋਏਗਾ। ਹਾਂ, ਹੋਰ ਲਿਸਟਾਂ ਡਿਪੈਂਡ ਕਰਦੀਆਂ ਬੀਐਡ ਦੇ ਕੇਸ ਤੇ, ਠੀਕ ਹੈ। ਜੇ ਬੀਐਡ ਦੇ ਵੱਲੋਂ ਜੋ ਕੇਸ ਲਗਾਇਆ ਗਿਆ ਉਹ ਬੀਐਡ ਦੇ ਹੱਕ ਵਿੱਚ ਆਉਂਦਾ ਤਾਂ ਹੋਰ ਲਿਸਟਾਂ ਨਹੀਂ ਆਉਣਗੀਆਂ, ਬੀਐਡ ਵਾਲੇ ਕੈਂਡੀਡੇਟ ਨੂੰ ਡੀਵੀ ਲਈ ਬੁਲਾਇਆ ਜਾਏਗਾ। ਇਸ ਤੋਂ ਇਲਾਵਾ ਜੇਕਰ ਬੀਐਡ ਦੇ ਪੱਖ ਵਿੱਚ ਇਹ ਕੇਸ ਨਹੀਂ ਆਉਂਦਾ ਤਾਂ ਸੌ ਪਰਸੈਂਟ ਹੈ ਕਿ ਹੋਰ ਲਿਸਟਾਂ ਆਉਣਗੀਆਂ ਔਰ ਕੱਟ ਆਫ ਡਾਊਨ ਜਾਏਗੀ, ਠੀਕ ਹੈ। ਕਿੰਨੀ ਜਾਏਗੀ ਹਰੇਕ ਕੈਟਾਗਰੀ ਦੀ, ਇਸ ਨੂੰ ਲੈ ਕੇ ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਜਦੋਂ ਪੂਰੀ ਡੀਵੀ ਹੋ ਜਾਏਗੀ, ਉਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਇੱਕ ਕੈਟਾਗਰੀ ਦੀ ਕੱਟ ਆਫ ਨੰਬਰ ਵਾਈਜ਼ ਦੱਸਾਂਗਾ ਕਿ ਜਨਰਲ ਦੀ ਇੰਨੀ ਕੱਟ ਆਫ ਡਾਊਨ ਜਾਏਗੀ, ਬੀ ਸੀ ਦੀ ਇੰਨੀ ਜਾਏਗੀ, ਐਸ ਸੀ ਆਰ ਓ ਦੀ ਇੰਨੀ ਜਾਏਗੀ, ਐਮ ਬੀ ਦੀ ਇੰਨੀ ਜਾਏਗੀ, ਠੀਕ ਹੈ। ਉਹ ਸਾਰੀ ਕੱਟ ਆਫ ਮੈਂ ਤੁਹਾਨੂੰ ਡਿਟੇਲ ਵਿੱਚ ਦੱਸਾਂਗਾ ਜਦੋਂ ਪੂਰੀ ਡਾਕੂਮੈਂਟ ਵੈਰੀਫਿਕੇਸ਼ਨ ਵਾਲੀ ਜੋ ਹੈ, ਜੋ ਤਰੀਕ ਦਿੱਤੀ ਹੋਈ ਹੈ, ਇੱਕੀ ਤਰੀਕ ਤੱਕ ਹੈ ਸ਼ਾਇਦ, ਉਸ ਤੋਂ ਬਾਅਦ ਇੱਕ ਵੀਡੀਓ ਪ੍ਰੋਪਰ ਬਣਾਈ ਜਾਏਗੀ। ਉਸ ਤੋਂ ਇਲਾਵਾ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੀਐਡ ਦਾ ਕੇਸ ਲੱਗਿਆ ਔਰ ਇੱਕ ਐਨ ਆਈ ਓ ਐਸ ਵੱਲੋਂ ਕੇਸ ਲੱਗਿਆ। ਇਹਨਾਂ ਦੀ ਹੀਅਰਿੰਗ ਡੇਟ ਜੋ ਹੈ ਉਹ ਅਠਾਰਾਂ ਔਰ ਉੱਨੀ ਹੈ ਇਸ ਮਹੀਨੇ ਦੀ। ਇਸ ਕੇਸ ਦੇ ਉੱਪਰ ਬਹੁਤ ਵੱਡਾ ਜੋ ਹੈ ਉਹ ਪ੍ਰਭਾਵ ਪੈਂਦਾ ਈ ਟੀ ਟੀ ਤੇਈ ਸੌ ਚੌਂਹਠ ਦਾ, ਠੀਕ ਹੈ। ਬੀਐਡ ਦੇ ਵੱਲੋਂ ਜੋ ਹਵਾਲਾ ਦਿੱਤਾ ਗਿਆ ਹੈ ਉਹ ਨੋਟੀਫਿਕੇਸ਼ਨ ਦਾ ਦਿੱਤਾ ਗਿਆ ਔਰ ਈ ਟੀ ਟੀ ਦੇ ਕੋਲ ਆਪਣੇ ਜੋ ਹੈ ਉਹ ਤਰਕ ਨੇ। ਇਸ ਤੋਂ ਇਲਾਵਾ ਸੁਪਰੀਮ ਕੋਰਟ ਦਾ ਜੋ ਹੈ ਆਰਡਰ ਜੋ ਆਇਆ ਹੋਇਆ ਹੈ ਈ ਟੀ ਟੀ ਦੇ ਪੱਖ ਦੇ ਵਿੱਚ, ਉਹ ਵੀ ਈ ਟੀ ਟੀ ਦੇ ਕੋਲ ਹੈ। ਸੋ ਬਾਕੀ ਹਾਈ ਕੋਰਟ ਦੇ ਉੱਪਰ ਹੈ, ਹਾਈ ਕੋਰਟ ਦੇ ਜੋ ਜੱਜ ਫੈਸਲਾ ਕਰਨਗੇ ਇਸ ਭਰਤੀ ਨੂੰ ਲੈ ਕੇ, ਉਹ ਡਿਪੈਂਡ ਕਰੇਗਾ ਇਸ ਭਰਤੀ ਨੂੰ ਕਿ ਕਿਵੇਂ ਇਸ ਭਰਤੀ ਨੂੰ ਸਿਰੇ ਚੜਾਇਆ ਜਾਏਗਾ। ਸੋ ਹੋਪ ਕਿ ਤੁਹਾਡੇ ਜੋ ਡਾਊਟ ਨੇ ਉਹ ਕਲੀਅਰ ਹੋ ਚੁੱਕੇ ਹੋਣਗੇ। ਹਜੇ ਵੀ ਤੁਸੀਂ ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ ਔਰ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਇਸ ਤੋਂ ਇਲਾਵਾ ਇੱਕ ਚੀਜ਼ ਹੋਰ, E T T ਤੇਈ ਸੌ ਚੌਂਹਠ ਜੁਆਇਨਿੰਗ ਪ੍ਰੋਸੈਸ, ਇਸ ਨੂੰ ਲੈ ਕੇ ਇੱਕ ਪ੍ਰੋਪਰ ਵੀਡੀਓ ਮੈਂ ਤੁਹਾਨੂੰ ਦੱਸਾਂਗਾ। ਉਸ ਦੇ ਵਿੱਚ ਕਿ ਸਕਰੂਟਨੀ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਉਸ ਤੋਂ ਬਾਅਦ ਸਟੇਸ਼ਨ ਚੂਜ਼ ਕਿਵੇਂ ਹੋਣਗੇ, ਠੀਕ ਹੈ, ਬਾਕੀ ਕਿਵੇਂ ਮੈਡੀਕਲ ਕਰਵਾਉਣਾ ਹੈ, ਕਦੋਂ ਕਰਵਾਉਣਾ ਹੈ, ਕਦੋਂ ਪੁਲਿਸ ਵੈਰੀਫਿਕੇਸ਼ਨ ਹੋਏਗੀ, ਠੀਕ ਹੈ, ਕਿਵੇਂ ਹਾਜ਼ਰੀ ਰਿਪੋਰਟ ਜੋ ਹੈ ਉਹ ਤੁਸੀਂ ਦੇਣੀ ਹੁੰਦੀ ਹੈ, ਕਿੱਥੋਂ ਕੀ ਮਿਲਦਾ, ਡਿਸਪੈਚ ਨੰਬਰ ਕਿਹੜਾ ਮਿਲਦਾ, ਉਹ ਸਾਰੀਆਂ ਚੀਜ਼ਾਂ ਜੋ ਹੈ ਤੁਹਾਨੂੰ ਇੱਕ ਵੀਡੀਓ ਇਸ ਚੈਨਲ 'ਤੇ ਮਿਲੇਗੀ।
ਕਿ ਕਿਵੇਂ ਤੁਸੀਂ ਆਪਣੇ ਸਟੇਸ਼ਨ ਚੂਜ਼ ਕਰਨੇ ਆ। ਇਹ ਸਾਰੀ ਚੀਜ਼ਾਂ ਜੋ ਡਾਕੂਮੈਂਟ ਵੈਰੀਫਿਕੇਸ਼ਨ ਤੋਂ ਬਾਅਦ ਦਾ ਪ੍ਰੋਸੈਸ ਹੈ, ਉਹ ਇਸ ਚੈਨਲ ਤੇ ਦੱਸਿਆ ਜਾਏਗਾ ਤੁਹਾਨੂੰ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲਓ। ਹਾਂ, ਇੱਕ ਚੀਜ਼ ਹੋਰ, ਟੈਲੀਗ੍ਰਾਮ ਚੈਨਲ ਨਾਲ ਜੁੜਨਾ ਚਾਹੁੰਦੇ ਹੋ ਤਾਂ ਲਿੰਕ ਜੋ ਹੈ ਉਹ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਪਿੰਨ ਕੀਤਾ ਹੋਇਆ ਮਿਲੇਗਾ। ਪਿੰਨ ਕਰਨ ਦਾ ਮਤਲਬ ਹੈ ਕਿ ਜੋ ਮੇਰਾ ਕਮੈਂਟ ਪਿੰਨ ਕੀਤਾ ਹੋਏਗਾ, ਉਹ ਸਭ ਤੋਂ ਟੌਪ ਦੇ ਟੌਪ ਤੇ ਹੋਏਗਾ, ਠੀਕ ਹੈ, ਸਭ ਤੋਂ ਪਹਿਲੇ ਸ਼ੋ ਹੋਏਗਾ ਤੁਹਾਨੂੰ। ਤੁਸੀਂ ਉੱਥੇ ਲਿੰਕ ਨੂੰ ਕਲਿੱਕ ਕਰੋਗੇ ਤਾਂ ਤੁਸੀਂ ਟੈਲੀਗ੍ਰਾਮ ਚੈਨਲ ਨਾਲ ਜੁੜ ਸਕਦੇ ਹੋ। ਇਸ ਤੋਂ ਇਲਾਵਾ ਹੋਰ ਕੋਈ ਜੇਕਰ ਡਾਊਟ ਹੈ ਤੁਹਾਡਾ, ਤਾਂ ਉਸ ਡਾਊਟ ਨੂੰ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣਾ ਓਪਨਲੀ ਪੁੱਛ ਸਕਦੇ ਹੋ। ਮੇਰੇ ਵੱਲੋਂ ਕੋਈ ਕਮੈਂਟ ਦੇ ਉੱਪਰ ਕੋਈ ਪ੍ਰਾਈਵੇਸੀ ਨਹੀਂ ਲਗਾਈ ਜਾਂਦੀ। ਸੋ ਮੈਂ ਜਿੰਨੇ ਵੀ ਤੁਹਾਡੇ ਵਿਚਾਰ ਹੋਣਗੇ ਉਹ ਲਾਂਗਾ। ਉਸ ਤੋਂ ਬਾਅਦ ਜੇਕਰ ਕੋਈ ਮੈਨੂੰ ਲੱਗਿਆ ਕਿ ਵੈਲਿਡ ਰੀਜ਼ਨ ਹੈ ਜਿਸ ਦੇ ਉੱਪਰ ਮੈਨੂੰ ਤੁਹਾਡਾ ਡਾਊਟ ਕਲੀਅਰ ਕਰਨਾ ਬਣਦਾ ਹੈ, ਤਾਂ ਮੈਂ ਪ੍ਰੋਪਰ ਤੁਹਾਨੂੰ ਉਸ ਦੇ ਉੱਪਰ ਗਾਈਡ ਕਰਾਂਗਾ। ਸੋ ਹੋਪ ਕਿ ਤੁਹਾਨੂੰ ਜੋ ਜਾਣਕਾਰੀ ਦਿੱਤੀ ਗਈ ਹੈ, ਇਨਫੋਰਮੇਸ਼ਨ ਦਿੱਤੀ ਗਈ ਹੈ, ਉਹ ਵਧੀਆ ਲੱਗੀ ਹੋਏਗੀ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਦੇਣਾ ਔਰ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰਨਾ ਨਾ ਭੁੱਲਿਓ। Thank you so much.